ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਵਿੱਚ ਵੀ ਹੁਣ ਪ੍ਰਵਾਸੀਆਂ ਨੇ ਜਿਹੜਾ ਆ ਪੰਜਾਬੀਆਂ ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਆ। ਤਲਵਾਰਾਂ ਤੇ ਆਰੀਆਂ ਚੱਲ ਪਈਆਂ। ਡਿਵੀਜ਼ਨ ਨੰਬਰ 6 ਦੇ ਬਾਹਰ ਖੜ੍ਹੇ ਆ, ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਜਿਹੜੇ ਦੋ ਵਿਅਕਤੀ ਆ ਅਰੈਸਟ ਕਰ ਲਿੱਤੇ ਗਏ ਆ, ਦੇਖ ਸਕਦੇ ਹੋ। ਇਹ ਉਹੀ ਵਿਅਕਤੀ ਨੇ ਦੋ ਜਿਨ੍ਹਾਂ ਨੇ ਪੰਜਾਬੀਆਂ ਦੇ ਉੱਤੇ ਜਿਹੜਾ ਆ ਹਮਲਾ ਕੀਤਾ ਆ। ਤੁਹਾਨੂੰ ਦੱਸ ਦਈਏ ਕਿ ਤਲਵਾਰਾਂ ਵੀ ਕੱਢ ਲਈਆਂ, ਆਰੀਆਂ ਵੀ ਜਿਹੜੀਆਂ ਚੱਲੀਆਂ। ਆਖਿਰਕਾਰ ਕੀ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ, ਜਿੱਥੇ ਲਗਾਤਾਰ ਇੱਕ ਨਾਅਰਾ ਹੁਣ ਜਿਹੜਾ ਚੱਲ ਪਿਆ ਹੈ ਕਿ ਭਈਆ ਭਜਾਓ ਤੇ ਪੰਜਾਬ ਬਚਾਓ। ਆਖਿਰਕਾਰ ਕਿਉਂ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਵਿਅਕਤੀ ਆ ਹੁਣ ਅੰਦਰ ਜਿਹੜੇ ਕਰ ਲਿੱਤੇ ਗਏ ਆ ਫਟਾਫਟ ਕਮਰੇ ਦੇ ਅੰਦਰ। ਉੱਥੇ ਹੀ ਮੂੰਹ ਜਿਹੜਾ ਆ ਕਵਰ ਕਰਨ ਦੀ ਜਿਹੜੀ ਹੈ ਕੋਸ਼ਿਸ਼ ਉਹਨਾਂ ਦੀ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੱਸਾਂਗੇ ਜਲੰਧਰ ਦਾ ਮਾਹੌਲ ਜਿਹੜਾ ਆ ਕਿਉਂ ਇੰਨਾ ਜ਼ਿਆਦਾ ਆਖਿਰਕਾਰ ਖਰਾਬ ਹੋ ਰਿਹਾ, ਕੀ ਜਿਹੜੀ ਸਾਰੀ ਗੱਲਬਾਤ ਹੈ, ਇਹ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਜਲੰਧਰ ਸ਼ਹਿਰ ਦੀਆਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ, ਇਹ ਉਹ ਪ੍ਰਵਾਸੀ ਹੈ ਜਿਨ੍ਹਾਂ ਨੇ ਪੰਜਾਬੀ ਦੇ ਉੱਤੇ ਹਮਲਾ ਕੀਤਾ ਸੀਗਾ। ਹਾਲਾਂਕਿ ਹਜੇ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਸਾਰੀ ਗੱਲਬਾਤ ਸਾਰੀ ਪਤਾ ਲੱਗੂਗੀ ਕੀ ਸਾਰੀ ਗੱਲਬਾਤ ਹੈ ਕੀ ਨਹੀਂ। ਸੋ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਯਾਰ ਤੁਹਾਡਾ? क्या नाम है?
मोतीलाल।
क्या बात हुई है, पंजाबियों के ऊपर हमला कर रहे हो?
पंजाबी पे नहीं हमला कर रहे हैं।
हाँ, फिर क्या बात हुई थी, क्या लड़ाई झगड़ा हुआ तुम्हारा?
उनका वो खाली पानी के बारे में, कुछ।
तो तलवार किसने निकाली और आरी किसने निकाली?
भैया ने तलवार निकाली।
हाँ, तुमने आरी?
हाँ जी।
आरी से क्या करते हो?
मैं तो काम करता हूँ।
बंदे मारने का?
नहीं।
हाँ, फिर?
लकड़ काटने का।
लकड़ काटने का काम करते हो?
जी, जी।
तो मारने के लिए आरी निकाल ली?
नहीं, उन्होंने तलवार निकाल दिया था वो लोग, इसके लिए।
लड़ाई किस बात पे हुई थी?
पानी के लिए।
पानी के लिए हुई थी। प्रवासी हो तुम?
नहीं, नहीं, प्रवासी नहीं, हम तो।
कहाँ के रहने वाले हो?
आजमगढ़, आजमगढ़।
और जिससे लड़ाई हुई वो कहाँ का रहने वाला है?
ये यहाँ का है।
वो ये यहाँ का ही है, यहाँ की जमपल है इसकी?
जी।
पंजाबी है कि वैसे यही प्रवासी है पीछे से?
अब जी, हमको तो नहीं इतना मालूम है।
कहाँ लड़ाई हुई थी ये?
रूम में।
कौन से रूम में?
मेरे रूम में।
तुम्हारे रूम में क्या कर रहा था ये? गलत तो नहीं कर रहे थे आपस में कुछ?
नहीं।
चल छैया, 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 छैया।
नहीं, नहीं, वो
पक्का? तो लड़ाई किस बात पे हुई?
सिर्फ पानी के लिए बहुत गुस्सा होते हैं ना ये लोग, इसके लिए। मैं साफ सफाई सुबह कर रहा था। मुंह खोल दूं?
नहीं, मुंह क्यों खोलना है?
मैं साफ सफाई कर रहा था, बढ़िया से पूजा करना था मुझे।
शाहरुख खान है, शाहरुख खान है?
नहीं।
फिर मुंह खोल के क्या दिखाएगा मेरे को?
मैं वो थोड़ी हूँ, मैं बहुत वो नहीं करता हूँ, नहीं किसी से बहुत मतलब रखूँ, नहीं कुछ भी रखूँ। इसका मन था तो अपने मन से लड़ाई किया, तो उसके लिए मैं नहीं कुछ कह सकता।
ਸੋ ਇੱਕ ਪੰਜਾਬ ਦੇ ਵਿੱਚ ਨਾ ਇੱਕ ਟ੍ਰੈਂਡ ਜਿਹਾ ਚੱਲ ਪਿਆ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ, ਪੰਜਾਬੀਆਂ ਦੇ ਜਦੋਂ ਕਿਸਾਨ ਅੰਦੋਲਨ ਚੱਲਿਆ, ਉਸ ਤੋਂ ਬਾਅਦ ਸਾਰੇ ਕਿਸਾਨ ਅੰਦੋਲਨ ਦੇ ਮਗਰ ਪੈ ਗਏ।
ਜਦੋਂ ਬਾੜ੍ਹ ਆਈ ਤੇ ਸਾਰੇ ਇੱਧਰਲੇ ਬੰਨੇ ਤੁਰ ਪਏ। ਇੱਕ ਕੁਦਰਤੀ ਚੀਜ਼ ਹੈ, ਕਦੀ ਇੱਕ ਅਜ਼ਮਾ ਕੇ ਤੁਸੀਂ ਦੇਖਿਓ ਕਿ ਆਪਣੇ 10-12 ਦੋਸਤਾਂ ਦੇ ਨਾਲ ਕਿਸੇ ਨਹਿਰ ਦੇ ਕੰਢੇ ਤੇ ਜਾਈਓ, ਉਸ ਤੋਂ ਬਾਅਦ ਉੱਥੇ ਇੱਕ ਪੱਥਰ ਮਾਰ ਕੇ ਦੇਖਿਓ ਤਾਂ ਪਾਣੀ ਤੇ ਟੱਪੇਗਾ। ਤੁਸੀਂ ਕਿਸੇ ਦੋਸਤ ਨਾਲ ਗੱਲ ਨਹੀਂ ਕਰਨੀ, ਪਰ ਤੁਸੀਂ ਤਿੰਨ ਚਾਰ ਵਾਰੀ ਜਦੋਂ ਪੱਥਰ ਮਾਰੋਗੇ ਨਾ, ਤੁਹਾਡੇ ਵੱਲ ਦੇਖ ਕੇ ਸਾਰਿਆਂ ਨੇ ਉਹ ਚੀਜ਼ ਕਰਨੀ ਸ਼ੁਰੂ ਕਰ ਦੇਣੀ ਹੈ। ਸੋ ਕਿਸੇ ਇੱਕ ਦੀ ਗਲਤੀ ਆਪਾਂ ਸਾਰਿਆਂ ਦੇ ਉੱਤੇ ਮੰਡ ਦਈਏ ਕਿ ਨਹੀਂ ਜੀ, ਸਾਰੇ ਹੀ ਭਈਏ ਮਾੜੇ ਆ ਜਾਂ ਸਾਰੇ ਹੀ ਪ੍ਰਵਾਸੀ ਮਾੜੇ ਆ, ਤੇ ਉਹ ਚੀਜ਼ ਵੀ ਜਿਹੜੀ ਹੈ ਗਲਤ ਆ। ਆਖਿਰਕਾਰ ਇਸ ਗੱਲ ਦੇ ਉੱਤੇ ਕਿੰਨੀ ਕੁ ਸੱਚਾਈ ਹੈ, ਉਹ ਗੱਲ ਦੀ ਜਿਹੜੀ ਪੁਸ਼ਟੀ ਵੀ ਹੁਣ ਜਿਹੜੀ ਐਸਐਚਓ ਸਾਹਿਬ ਕਰਨਗੇ, ਕਿਉਂਕਿ ਸਵੇਰ ਦਾ ਜਿਹੜਾ ਇਹ ਮਾਮਲਾ ਭਖਿਆ ਪਿਆ ਸੀਗਾ ਕਿ ਪ੍ਰਵਾਸੀਆਂ ਨੇ ਜਿਹੜਾ ਹੈ ਪੰਜਾਬੀ ਕੁੱਟ ਦਿੱਤਾ। ਸੋ ਐਸਐਚਓ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਸਵੇਰ ਤੋਂ ਇੱਕ ਮਾਮਲਾ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਭਖਿਆ ਪਿਆ ਹੈ ਕਿ ਪੰਜਾਬੀਆਂ ਨੇ, ਜਿਹੜਾ ਭਈਆਂ ਨੇ ਪੰਜਾਬੀ ਨੂੰ ਕੱਢ ਦਿੱਤਾ, ਆਰੀਆਂ ਨਿਕਲੀਆਂ, ਤਲਵਾਰਾਂ ਵੀ ਨਿਕਲੀਆਂ, ਪਰ ਹੁਣ ਜਿਹੜੇ ਦੋਨੋਂ ਵਿਅਕਤੀ ਤੁਸੀਂ ਅਰੈਸਟ ਕੀਤੇ ਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਕਿਸੇ ਦੇ ਕੋਈ ਤਲਵਾਰ ਨਹੀਂ ਲੱਗੀ, ਕਿਸੇ ਦੇ ਕੋਈ ਆਰੀ ਨਹੀਂ ਲੱਗੀ। ਇਹ ਕੀ ਸਰ ਸਾਰੀ ਗੱਲ ਦੀ ਸੱਚਾਈ ਹੈ? ਕਿਉਂਕਿ ਵੀਡੀਓ ਦੇ ਵਿੱਚ ਜਦੋਂ ਅਸੀਂ ਦੇਖਿਆ ਗਿਆ ਕਿ ਕਿਸੇ ਪੱਤਰਕਾਰ ਨੇ ਜਦੋਂ ਖਬਰ ਕੀਤੀ, ਉੱਥੇ ਇਹ ਦੱਸਿਆ ਗਿਆ ਕਿ ਉੱਥੇ ਖੂਨੀ ਮਾਹੌਲ ਬਣ ਗਿਆ ਸੀਗਾ, ਪਰ ਜਿਹੜੀਆਂ ਤਸਵੀਰਾਂ ਉਹ ਕੁਝ ਹੋਰ ਹੀ ਦੱਸ ਰਹੀਆਂ। ਆਖਿਰਕਾਰ ਕੀ ਸੱਚ ਹੈ?
ਇਹਦੇ ਵਿੱਚ ਇਹਨਾਂ ਦੀ ਕੋਈ ਸਵੇਰੇ 8:30 ਵਜੇ ਪਾਣੀ ਭਰਨ ਤੋਂ ਲੜਾਈ ਪ੍ਰਵਾਸੀ ਨਾਲ ਹੋਈ ਹੈ ਬਲਜੀਤ ਕੌਰ ਦੀ, ਤੇ ਇਹਨਾਂ ਦਾ ਕੋਈ ਐਡਾ ਵੱਡਾ ਕੋਈ ਇਸ਼ੂ ਨਹੀਂ। ਉਸ ਤੋਂ ਬਾਅਦ ਜਦੋਂ ਇਹ ਉਹਨੇ ਪਾਣੀ ਦੀ ਬਾਲਟੀ ਰੋੜ੍ਹ ਦਿੱਤੀ ਤੇ ਫਿਰ ਦੁਬਾਰਾ ਇਹਨਾਂ ਦੇ 10 ਕੁ ਵਜੇ ਫਿਰ ਦੁਬਾਰਾ ਇਕੱਠੇ ਹੋਏ ਆ ਤੇ ਇਕੱਠੇ ਇਹਨਾਂ ਦੇ ਬੋਲ ਖਿਲਾਫ ਹੋਏ ਆ। ਉਸ ਤੋਂ ਬਾਅਦ ਇਹਨੇ ਜਿਹੜੀ ਬਲਜੀਤ ਕੌਰ ਆ, ਇਹਨੇ ਕੰਟਰੋਲ ਰੂਮ ਤੇ ਵੀ ਕੰਪਲੇਂਟ ਦਿੱਤੀ। ਅਸੀਂ ਦੋਨੋਂ ਡਿਊਟੀ ਅਫਸਰ ਤੇ ਮੈਂ ਆਪ ਮੌਕੇ ਤੇ ਜਾ ਕੇ ਬਹਿਸ ਰਹੇ ਸੀ। ਉੱਥੇ ਇਹਨਾਂ ਨੂੰ ਥੋੜ੍ਹਾ ਜਿਹਾ ਸਮਝਾ ਕੇ ਅਸੀਂ ਨਾਲ ਲੈਂਦਾ। ਜੋ ਵੀ ਹੋਇਆ, ਕੋਈ ਪ੍ਰਵਾਸੀ ਔਰ ਪੰਜਾਬੀ ਨਹੀਂ, ਇਕੱਠੇ ਇੱਕ ਜਗ੍ਹਾ ਕਿਰਾਏ ਤੇ ਰਹਿ ਰਹੇ ਆ। ਕਿਤੇ ਮਾੜਾ ਮੋਟਾ ਬੋਲ ਖਿਲਾਫ ਹੋਇਆ ਹੈ, ਕੋਈ ਇਸ ਤਰ੍ਹਾਂ ਦਾ ਨਹੀਂ ਹੈ। ਜਿਹੜਾ ਪ੍ਰਵਾਸੀ ਹੈ ਲੱਕੜ ਦਾ ਕੰਮ ਕਰਦਾ, ਦੂਸਰਾ ਉਹ ਮਿਹਨਤ ਮਜ਼ਦੂਰੀ ਕਰਦਾ, ਤੇ ਕੋਈ ਇਦਾਂ ਦੇ ਹਥਿਆਰ ਵਗੈਰਾ ਕੁਝ ਨਹੀਂ ਹੈ, ਕਿਸੇ ਦੇ ਸੱਟ ਨਹੀਂ ਲੱਗੀ, ਕੋਈ ਕੁਝ ਨਹੀਂ ਹੈ ਇਸ ਤਰ੍ਹਾਂ।
ਸਰ, ਜਿਹੜੀ ਮੀਡੀਆ ਉਹਨੂੰ ਚੌਥਾ ਸਤੰਭ ਕਿਹਾ ਜਾਂਦਾ। ਕਹਿੰਦੇ ਜਦੋਂ ਕਿਸੇ ਪੁਲਿਸ ਪ੍ਰਸ਼ਾਸਨ ਜਾਂ ਕੋਈ ਪੋਲੀਟੀਕਲ ਜਿਹੜਾ ਲੈਵਲ ਤੇ ਜਦੋਂ ਕੋਈ ਗੱਲ ਹੁੰਦੀ ਹੈ, ਜਦੋਂ ਉੱਤੇ ਕੋਈ ਪ੍ਰਸ਼ਾਸਨ ਪਰਦਾ ਪਾਉਂਦਾ ਹੈ ਤੇ ਮੀਡੀਆ ਹਮੇਸ਼ਾ ਉਸ ਗੱਲ ਦਾ ਪਰਦਾ ਚੱਕਦੀ ਹੈ। ਅੱਜ ਦੇ ਸਮੇਂ ਦੇ ਵਿੱਚ ਦੇਖਣ ਨੂੰ ਇਹ ਮਿਲਦਾ ਹੈ ਕਿ ਕੋਈ ਛੋਟੀ ਜਿਹੀ ਗੱਲ ਹੁੰਦੀ ਹੈ, ਪੱਤਰਕਾਰ ਉੱਥੇ ਜਾਂਦਾ ਹੈ, ਖਬਰ ਕਰਦਾ ਹੈ, ਬਹੁਤ ਜ਼ਿਆਦਾ ਗੱਲ ਵਧਾ ਕੇ ਦੱਸਦਾ ਹੈ। ਕਿਤੇ ਨਾ ਕਿਤੇ ਇਹ ਪੱਤਰਕਾਰ ਦੇ ਉੱਤੇ ਵੀ ਜਿਹੜੀ ਹੈ ਹਾਨੀ ਪਹੁੰਚਦੀ ਹੈ। ਇਸ ਚੀਜ਼ ਨੂੰ ਕਿਸ ਨਿਗਾਹ ਨਾਲ ਦੇਖਦੇ ਹੋ ਤੇ ਕੋਈ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਅੱਜ ਦੇ ਨਵੇਂ ਜਿਹੜੇ ਪੱਤਰਕਾਰ ਆ, ਜਿਹੜੇ ਸੋਸ਼ਲ ਮੀਡੀਆ ਜਿਹੜੇ ਚਲਾਉਂਦੇ ਪਏ, ਆਪਣੇ ਆਪ ਨੂੰ ਪੱਤਰਕਾਰ ਕਹਿੰਦੇ ਆ, ਕਿ ਉਹਨਾਂ ਨੂੰ ਕੋਈ ਨੌਲੇਜ ਦੇਣਾ ਚਾਹੋਗੇ ਕਿ ਇਸ ਤਰ੍ਹਾਂ ਦੀ ਚੀਜ਼ ਜੇ ਆਪਾਂ ਕਰਦੇ ਆ ਤੇ ਇੱਕ ਅਸਲ ਦੇ ਵਿੱਚ ਇਹ ਕ੍ਰਾਈਮ ਆ ਜਾਂ ਨਹੀਂ?
ਦੇਖੋ, ਸਾਰੇ ਜਿਹੜੇ ਪੱਤਰਕਾਰ ਸਾਡੇ ਭਰਾ ਨੇ, ਕੁਛ ਸਾਡੇ ਬੱਚਿਆਂ ਬਰਾਬਰ ਨੇ। ਅਸੀਂ ਇਹਨਾਂ ਨੂੰ ਇਹ ਕਹਿੰਦੇ ਕਿ ਇੱਕ ਰੱਬ ਨੂੰ ਹਾਜ਼ਰ ਰੱਖ ਕੇ ਨਾ ਜੋ ਸੱਚੀ ਗੱਲ ਹੈ ਉਹ ਕਰਾਈਓ। ਜਿਸ ਤਰ੍ਹਾਂ ਉਹਨੇ ਦਿਖਾਇਆ ਕਿ ਖੂਨੀ ਝੜਪ ਹੋ ਗਈ ਉੱਤੇ, ਇਸ ਤਰ੍ਹਾਂ ਕਿਸੇ ਤੇ ਕੋਈ ਝਰੀਟ ਵੀ ਨਹੀਂ ਆਈ। ਇਹ ਚੀਜ਼ ਜੋ ਸੱਚਾਈ ਆ ਉਹਨੂੰ ਪੇਸ਼ ਕਰੋ ਅੱਗੇ, ਇਹ ਚੀਜ਼ਾਂ ਨਾ ਆਪਣੇ ਗਲਤ ਕਿਸੇ ਨੂੰ ਨਾ ਹਾਈਲਾਈਟ ਨਾ ਕਰੋ ਜੀ। ਹਾਂਜੀ।
ਸਰ, ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਲਗਾਤਾਰ ਹੁਣ ਇੱਕ ਚੀਜ਼ ਚੱਲ ਪਈ ਹੈ, ਪੰਜਾਬੀਆਂ ਦੇ ਵਿੱਚ ਕੋਈ ਵੀ ਇੱਕ ਚੀਜ਼ ਹੁੰਦੀ ਉਸ ਗੱਲ ਦੇ ਪਿੱਛੇ ਪੈ ਜਾਂਦੇ। ਜਿੱਦਾਂ ਹੁਣ ਇੱਕ ਨਵੀਂ ਗੱਲ ਚੱਲ ਪਈ ਹੈ ਵੀ ਭਈਆ ਭਜਾਓ ਤੇ ਪੰਜਾਬ ਬਚਾਓ, ਭਈਆ ਭਜਾਓ ਤੇ ਪੰਜਾਬ ਬਚਾਓ, ਜਦ ਕਿ ਲਾਅ ਦੇ ਵਿੱਚ ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਹੁਣ ਕੋਈ ਇੱਕ ਵਿਅਕਤੀ ਜੇ ਕ੍ਰਾਈਮ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਕਿਸੇ ਮੁੰਡੇ ਨੇ ਕ੍ਰਾਈਮ ਕੀਤਾ ਤੇ ਉਹਦੇ ਪਿਓ ਨੂੰ ਵੀ ਸਜ਼ਾ ਦੇ ਦਿਓ, ਉਹਦੀ ਮਾਂ ਨੂੰ ਵੀ ਸਜ਼ਾ ਦੇ ਦਿਓ ਜਾਂ ਉਹਦੇ ਰਿਸ਼ਤੇਦਾਰਾਂ ਨੂੰ ਸਜ਼ਾ ਦੇ ਦਿਓ। ਜੇ ਕਿਸੇ ਇੱਕ ਵਿਅਕਤੀ ਨੇ ਕ੍ਰਾਈਮ ਕੀਤਾ, ਠੀਕ ਹੈ, ਤੇ ਪੁਲਿਸ ਪ੍ਰਸ਼ਾਸਨ ਨੇ ਅਰੈਸਟ ਵੀ ਕੀਤਾ, ਉਹਨੂੰ ਸਜ਼ਾ ਵੀ ਮਿਲੇਗੀ, ਅਦਾਲਤ ਬੈਠੀ ਹੈ, ਪਰ ਬਾਕੀਆਂ ਦੇ ਨਾਲ ਜਦੋਂ ਇਸ ਤਰ੍ਹਾਂ ਦੀ ਚੀਜ਼ਾਂ ਹੋਣ ਲੱਗ ਗਈਆਂ, ਇਸ ਨੂੰ ਕਿਸ ਨਿਗਾਹ ਦੇ ਨਾਲ ਦੇਖਦੇ ਹੋ? ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਜਿਹੜਾ ਹੁਣ ਇੱਕ ਨਵਾਂ ਚੱਲ ਪਿਆ ਕਿ ਪੰਜਾਬੀ ਤੇ ਪ੍ਰਵਾਸੀ ਦੀ ਜਿਹੜੀ ਲੜਾਈ ਝਗੜੇ ਦੀ ਵੀਡੀਓ ਜਿਹੜੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹ ਕੀ ਕਹਿਣਾ ਸਰ ਇਸ ਬਾਰੇ?
ਦੇਖੋ, ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਵੀ ਪੰਜਾਬੀ ਵੀ ਕਾਫੀ ਬਾਹਰ ਸਟੇਟਾਂ ਵਿੱਚ ਹੈਗੇ ਨੇ, ਕੋਈ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਹੈਗੇ ਨੇ। ਆਪਾਂ ਇਹ ਚੀਜ਼ ਜਿਹੜੀ ਆ ਦੂਸਰੇ ਪ੍ਰਵਾਸੀਆਂ ਨਾਲ ਚਾਹੀਏ, ਸੀਐਮ ਸਾਹਿਬ ਨੇ ਵੀ ਇਹਦੇ ਵਿੱਚ ਆਪਣਾ ਉਹ ਦਿੱਤਾ ਕਿ ਆਪਣੇ ਵੀ ਬੰਦੇ ਬਾਹਰ ਹੈ, ਵੀ ਜੋ ਵੀ ਇਹ ਕਾਰੋਬਾਰ ਆਪਣਾ ਕੋਈ ਕਰਦਾ, ਆਪਣੀ ਕਮਾਈ ਕਰੋ ਤੇ ਉਸ ਤੋਂ ਬਾਅਦ ਆਪਣਾ ਜੋ ਵੀ ਰੋਟੀ ਦਾ ਸਾਧਨ ਬਣਾਓ ਜੀ। ਤੇ ਇਸ ਤਰ੍ਹਾਂ ਲੜਾਈ ਝਗੜੇ, ਦੂਸਰੀ ਗੱਲ ਇਹਦੇ ਵਿੱਚ ਪ੍ਰਵਾਸੀ ਔਰ ਉਹਦੇ ਵਿੱਚ ਨਾ ਇਸ ਚੀਜ਼ 'ਚ ਆਓ।
ਸੋ ਦੇਖ ਸਕਦੇ ਹੋ ਕਿ ਡਿਵੀਜ਼ਨ ਨੰਬਰ 6 ਦੇ ਜਿਹੜੇ ਪ੍ਰਭਾਰੀ ਨੇ ਐਸਐਚਓ ਸਾਹਿਬ ਅਜੈਬ ਸਿੰਘ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਗਈ। ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਸੀਐਮ ਸਾਹਿਬ ਨੇ ਵੀ ਜਿਹੜਾ ਹੁਣ ਹੈ ਜਿਹੜਾ ਬਿਆਨ ਦੇ ਦਿੱਤਾ ਗਿਆ ਹੈ ਕਿ ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਆ ਬਿਲਕੁਲ ਨਾ ਕੀਤੀ ਜਾਵੇ, ਕਿਉਂਕਿ ਜੇ ਕਿਸੇ ਵਿਅਕਤੀ ਨੇ ਕ੍ਰਾਈਮ ਕੀਤਾ ਹੈ ਤੇ ਠੀਕ ਹੈ, ਉਹਨੂੰ ਪ੍ਰਸ਼ਾਸਨ ਜਿਹੜਾ ਸਜ਼ਾ ਦੇ ਰਿਹਾ ਹੈ। ਆਪਣੇ ਵੀ ਕੁਝ ਵਿਅਕਤੀ ਹੈ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਗਏ ਆ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਸਮੇਂ ਇੱਕ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਸਰਦਾਰ ਵਿਅਕਤੀ ਹੈ ਜਿਹੜਾ ਅਰੈਸਟ ਕੀਤਾ ਗਿਆ ਸੀਗਾ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਟਰੱਕ ਦਾ ਜਿਹੜਾ ਮੋੜ ਕੱਟਿਆ ਗਿਆ ਸੀਗਾ, ਉਸ ਤੋਂ ਬਾਅਦ ਗੱਡੀ ਦਾ ਜਿਹੜਾ ਐਕਸੀਡੈਂਟ ਹੋ ਗਿਆ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜੇ ਉੱਥੇ ਦੀ ਸਰਕਾਰਾਂ ਵੀ ਇਹ ਚੀਜ਼ਾਂ ਕਰ ਦੇਣ ਕਿ ਜਿੰਨੇ ਇੱਥੇ ਦੇ ਜਿਹੜੇ ਪੰਜਾਬੀ ਆਏ ਆ ਸਾਰਿਆਂ ਨੂੰ ਬਾਹਰ ਕੱਢ ਦਿੱਤਾ ਜਾਵੇ ਜਾਂ ਡਿਪੋਰਟ ਕਰ ਦਿੱਤਾ ਜਾਵੇ, ਤੇ ਕਿਤੇ ਨਾ ਕਿਤੇ ਤੁਹਾਨੂੰ ਵੀ ਪਤਾ ਹੈ ਕਿ ਉਸ ਟਾਈਮ ਤੁਹਾਡੇ ਦਿਲ ਦੇ ਉੱਤੇ ਕੀ ਬੀਤੇਗੀ, ਕਿਉਂਕਿ ਉਸ ਸਮੇਂ ਗਲਤੀ ਕਿਸੇ ਹੋਰ ਦੀ ਤੇ ਸਜ਼ਾ ਕਿਸੇ ਹੋਰ ਨੂੰ ਮਿਲੇ, ਉਹ ਚੀਜ਼ ਵੀ ਜਿਹੜੀ ਹੈ ਸਹੀ ਨਹੀਂ ਹੈ। ਤੇ ਵੈਸੇ ਵੀ ਸਾਡੇ ਸੰਵਿਧਾਨ ਦੇ ਵਿੱਚ, ਕਾਨੂੰਨ ਦੇ ਵਿੱਚ ਇੰਨੀ ਗੱਲ ਜ਼ਰੂਰ ਕਹੀ ਗਈ ਹੈ ਕਿ ਚਾਹੇ 100 ਜਿਹੜੇ ਦੋਸ਼ੀ ਹੈ ਉਹ ਜਿਹੜੇ ਆ ਛੁੱਟ ਜਾਣ, ਪਰ ਕਿਸੇ ਵੀ ਇੱਕ ਸਹੀ ਇਨਸਾਨ ਨੂੰ ਜਿਹੜੀ ਹੈ ਸਜ਼ਾ ਜਿਹੜੀ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਸੋ ਸਾਨੂੰ ਵੀ ਇਸ ਚੀਜ਼ ਦਾ ਜਿਹੜਾ ਹੈ ਬਿਲਕੁਲ ਧਿਆਨ ਰੱਖਣਾ ਚਾਹੀਦਾ ਹੈ। ਜੋ ਜਿਹੜੀ ਇਹ ਚੀਜ਼ਾਂ ਸਾਰੀਆਂ ਚੱਲਦੀਆਂ ਪਈਆਂ, ਸੋਸ਼ਲ ਮੀਡੀਆ ਦੇ ਵਿੱਚ ਚੱਲਦਾ ਪਿਆ ਕਿ ਕਦੀ ਕਿਸੇ ਭਈਏ ਨੂੰ ਬਿਨਾਂ ਗੱਲ ਦੇ ਵਿੱਚ ਕੁੱਟ ਦਿੱਤਾ ਜਾਂ ਕੋਈ ਛੋਟੀ ਚੀਜ਼ ਹੋਈ ਕਰ ਦਿੱਤੀ, ਸਾਨੂੰ ਜਿਹੜੀਆਂ ਇਹ ਚੀਜ਼ਾਂ ਬਿਲਕੁਲ ਜਿਹੜੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਤੇ ਜਿਹੜੀਆਂ ਇਸ ਚੀਜ਼ਾਂ ਤੋਂ ਇੱਕ ਸਾਈਡ ਤੇ ਰੱਖ ਕੇ, ਕਿਉਂਕਿ ਇੱਕ ਬੜੀ ਵੱਡੀ ਚੀਜ਼ ਹੋ ਗਈ ਹੋਈ ਹੈ ਪੰਜਾਬ ਦੇ ਵਿੱਚ। ਇਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਹੜ੍ਹ ਆਇਆ, ਪਰ ਹੜ੍ਹ ਦੀਆਂ ਚੀਜ਼ਾਂ ਨੂੰ ਛੱਡ ਕੇ ਹੁਣ ਲੋਕੀ ਜਿਹੜੇ ਆ ਇਸ ਖਬਰਾਂ ਵੱਲ ਤੁਰ ਪਏ ਆ ਕਿ ਪੰਜਾਬੀ ਤੇ ਪ੍ਰਵਾਸੀ ਦੇ ਵਿੱਚ ਆਖਿਰਕਾਰ ਕੀ ਰਿਸ਼ਤਾ, ਕੀ ਲੜਾਈ ਹੋ ਰਹੀ। ਸੋ ਅਸੀਂ ਉਹ ਗੱਲ ਨੂੰ ਛੱਡੀਏ ਤੇ ਜਿੱਥੇ ਜਿੱਥੇ ਸਾਡੇ ਪੰਜਾਬ ਦੇ ਲੋਕਾਂ ਨੂੰ ਜਿਹੜੀ ਲੋੜ ਹੈਗੀ ਹੈ, ਅਸੀਂ ਉਸ ਚੀਜ਼ ਵੱਲ ਧਿਆਨ ਮਾਰੀਏ ਤੇ ਉਸ ਚੀਜ਼ ਦੀ ਜਿਹੜੀ ਸਹੀ ਖਬਰਾਂ ਉਹ ਕਰੀਏ, ਨਾ ਕਿ ਲੋਕਾਂ ਨੂੰ ਭੜਕਾਊ ਖਬਰਾਂ ਜਿਹੜੀਆਂ ਅਸੀਂ ਕਰਨਾ ਸ਼ੁਰੂ ਕਰ ਦਈਏ ਕਿ ਪੰਜਾਬੀ ਤੇ ਪ੍ਰਵਾਸੀ ਦੇ ਵਿੱਚ ਜਿਹੜੀ ਅਸੀਂ ਫੁੱਟ ਪਵਾ ਦਈਏ। ਸੋ ਇਸ ਖਬਰ ਦੀ ਹੋਰ ਇਸ ਤਰ੍ਹਾਂ ਦੀਆਂ ਅਜਿਹੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।